ਆ ਅੰਧੇਰੀ ਨਗਰੀ ਚੌਪਟ ਰਾਜਾ, ਆ ਜਿਹੜੀ ਸਰਕਾਰ ਹੈ ਝਾੜੂ ਦੀ, ਆਮ ਆਦਮੀ ਪਾਰਟੀ ਦੀ। ਤੁਸੀਂ ਦਿੱਲੀ ਵਿੱਚ ਇਹਨਾਂ ਦਾ ਹਾਲ ਦੇਖ ਲਿਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਹੁਣੀ ਜੇਲ੍ਹ ਚੋਂ ਛੁੱਟੇ, ਜ਼ਮਾਨਤ ਹੋਈ, ਚੀਫ ਮਿਨਿਸਟਰੀ ਦੀ ਸੀਟ ਤੋਂ ਉਹਨਾਂ ਨੂੰ ਕਰਪਸ਼ਨ ਦੇ ਕੇਸਿਸ ਦੇ ਤਹਿਤ ਚੱਲਦੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਉਹਨਾਂ ਦੀ ਜਗ੍ਹਾ ਤੇ ਹੁਣ ਕੋਈ ਹੋਰ ਚੀਫ ਮਿਨਿਸਟਰ ਬਣ ਗਿਆ। ਇੱਥੇ ਦੇ ਚੀਫ ਮਿਨਿਸਟਰ ਸਾਹਿਬ ਵੀ ਉਹਨਾਂ ਦੀ ਇੱਕ ਤਰ੍ਹਾਂ ਦੀ ਕਠਪੁਤਲੀ ਦੀ ਤਰ੍ਹਾਂ ਕੰਮ ਕਰ ਰਹੇ ਹੈਗੇ ਨੇ। ਹੁਣ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਵੀਹ ਚ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਲਿਆਏ, ਹੁਣ ਸਾਡੇ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਇੱਕ ਨਬੂਲਾ ਕੰਪਨੀ ਨੂੰ ਲਿਆਏ। ਉਹਨਾਂ ਨਬੂਲਾ ਕੀ ਗੁਲ ਖਿਲਾਏਗੀ? ਉਹ ਖਿਲਾੜੀ ਤਾਂ ਆਪਣਾ ਖੇਲ ਕਰ ਗਿਆ, ਹੁਣ ਨਿੰਬੂਲਾ ਆ ਹੁਣ ਕੀ ਖੇਲ ਕਰੂਗੀ, ਆ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੂਗਾ ਜੀ। ਜੋ ਮੈਨੂੰ ਵੀ ਸੁਣਨ ਚ ਆਇਆ ਹੈਗਾ ਵੀ ਇਹ ਸਾਢੇ ਅੱਠ ਸੌ ਕਰੋੜ ਰੁਪਈਆ ਹੋਰ ਇੱਕ ਬਜਟ ਬਣਾਉਣ ਜਾ ਰਹੇ ਹੈ, ਇੱਕ ਹੋਰ ਡੀਪੀਆਰ ਬਣਾਉਣ ਜਾ ਰਹੇ ਹੈ, ਤੇ ਇਹ ਨਿੰਬੂਲਾ ਕੰਪਨੀ ਉਹ ਉਸ ਪੈਸੇ ਦੇ ਨਾਲ ਆ ਬੁੱਢੇ ਨਾਲੇ ਨੂੰ ਸਾਫ਼ ਕਰੇਗੀ। ਮੈਂ ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਕਰਦਾ, ਮੈਂ ਸਾਢੇ ਤਿੰਨ ਚਾਰ ਸਾਲ ਦਾ ਲੋਕਾਂ ਨੂੰ ਅਵੇਅਰ ਕਰ ਰਿਹਾ ਵੀ ਆਹ ਗਲਤ ਕੰਮ ਹੋ ਰਿਹਾ, ਆਹ ਗਲਤ ਕੰਮ ਹੋ ਰਿਹਾ। ਜੇ ਭਗਵੰਤ ਮਾਨ ਸਾਹਿਬ ਵਾਕਈ ਹੀ ਕਹਿੰਦੇ ਵੀ ਜ਼ੀਰੋ ਕਰਪਸ਼ਨ ਤੇ ਜ਼ੀਰੋ ਟੋਲਰੈਂਸ ਵਾਲੀ ਆ ਸਰਕਾਰ ਹੈਗੀ ਹੈ, ਤੇ ਉਹ ਸਾਡੇ ਵਰਗੇ ਬੰਦਿਆਂ ਨੂੰ ਕਮੇਟੀ ਦੇ ਵਿੱਚ ਲੈਣ, ਅਸੀਂ ਉਹ ਨਿੰਬੂਲਾ ਕੰਪਨੀ ਦੀ ਇੰਟਰਵਿਊ ਲਈਏ ਬਈ ਉਹ ਕਿਸ ਤਰੀਕੇ ਦੇ ਨਾਲ ਆ ਬੁੱਢੇ ਨਾਲੇ ਨੂੰ ਸਾਫ਼ ਕਰੂਗੀ, ਕਿਹੜੀ ਤਕਨੀਕ ਹੈ ਉਹਦੇ ਕੋਲ, ਕਿਹੜੀ ਜਾਦੂ ਦੀ ਛੜੀ ਹੈਗੀ ਹੈ, ਉਸ ਕੰਪਨੀ ਨੇ ਕੀ ਪਹਿਲੇ ਇਸ ਤਰ੍ਹਾਂ ਦਾ ਕੋਈ ਨਾਲਾ ਸਾਫ਼ ਕੀਤਾ ਹੈ, ਉਸਦੀ ਪ੍ਰੀਵੀਅਸ ਉਹਦੀ ਹਿਸਟਰੀ ਉਹਦੀ ਕੀ ਹੈ, ਉਹਦੀ ਕੋਈ ਸਕਸੈਸ ਸਟੋਰੀ ਹੈਗੀ ਹੈ। ਵੀ ਐਵੇਂ ਆਪਾਂ ਕਹਿ ਤਾ ਜੀ ਸੀਐਮ ਸਾਹਿਬ ਇੱਕ ਨਿੰਬੂਲਾ ਕੰਪਨੀ ਨੂੰ ਲਿਆਏ ਤੇ ਹੋਰ ਭੱਠਾ ਬਹਿ ਜਾਊਗਾ, ਜੋ ਭੱਠਾ ਪਹਿਲੇ ਦੋ ਢਾਈ ਸਾਲ ਸਰਕਾਰ ਨੂੰ ਹੋਰ ਰਹਿ ਗਏ ਹੈਗੇ ਨੇ। ਕੱਲ੍ਹ ਨੂੰ ਜੇ ਕਿਤੇ ਆ ਆਹ ਸਰਕਾਰ ਦੁਬਾਰਾ ਤੇ ਨਹੀਂ ਜਿੱਤੀ, ਜਦੋਂ ਕਿ ਇਹਨਾਂ ਦੇ ਜਿੱਤਣ ਦੇ ਹੁਣ ਦੁਬਾਰਾ ਤੇ ਸਰਕਾਰ ਬਣਨ ਦੇ ਇਹਨਾਂ ਦੇ ਕੋਈ ਅਸਾਰ ਨਹੀਂ ਹੈਗੇ, ਤੇ ਕੱਲ੍ਹ ਨੂੰ ਭਗਵੰਤ ਮਾਨ ਸਾਹਿਬ ਨੇ ਚਲੇ ਜਾਣਾ ਹੈਗਾ, ਸਰਕਾਰ ਕੱਲ੍ਹ ਨੂੰ ਕੋਈ ਹੋਰ ਆ ਜਾਊਗੀ ਹੈ, ਫਿਰ ਕੋਈ ਮੰਨ ਲਓ ਵੀ ਕੋਈ ਹੋਰ ਸਰਕਾਰ ਆ ਗਈ, ਭਗਵੰਤ ਮਾਨ ਸਾਹਿਬ ਚਲੇ ਗਏ, ਸਾਢੇ ਅੱਠ ਸੌ ਕਰੋੜ ਰੁਪਏ ਫਿਰ ਫੂਕਿਆ ਗਿਆ, ਫਿਰ ਢਾਈ ਸਾਲਾਂ ਬਾਅਦ ਇੱਕ ਨਵੀਂ ਸਰਕਾਰ ਆ ਜਾਊਗੀ, ਫਿਰ ਉਹ ਵੀ ਲਿਆਊਗੀ ਹਜ਼ਾਰ ਕਰੋੜ ਦਾ ਪ੍ਰੋਜੈਕਟ। ਆਹ ਨਿੰਬੂਲਾ ਫੜ ਕੇ ਲੈ ਕੇ ਆਏ ਨੇ, ਉਹ ਕੋਈ ਹੋਰ ਕਿਸ ਨੂੰ ਫੜ ਲਿਆਊਗੇ। ਤੇ ਆਹ ਪਿਛਲੇ ਵੀਹ ਸਾਲਾਂ ਤੋਂ ਲੁਧਿਆਣੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਧੋਖਾ ਹੁੰਦਾ ਆ ਰਿਹਾ। ਔਰ ਸਾਡੀ ਮੈਂ ਵੀ ਇਸ ਗੱਲੋਂ ਵੀ ਮੈਂ ਹੈਰਾਨ ਹੈ ਵੀ ਸਾਡੀ ਪਬਲਿਕ ਵੀ ਸੁੱਤੀ ਪਈ ਹੈ, ਸਾਡੇ ਲੁਧਿਆਣਾ ਦੇ ਲੋਕ ਵੀ ਸੁੱਤੇ ਪਏ ਨੇ, ਜਿਹੜੇ ਕਿ ਇਸ ਬਈ ਉਹਨਾਂ ਦਾ ਸਰੇਆਮ ਉਹਨਾਂ ਦੇ ਪੈਸੇ ਨਾਲ ਲੁੱਟ ਹੋ ਰਹੀ ਹੈ ਔਰ ਕੋਈ ਬੋਲਦਾ ਹੀ ਨਹੀਂ। ਦੇਖੋ ਮਜ਼ੇ ਦੀ ਗੱਲ ਹੈ, ਕੋਈ ਬੋਲਦਾ ਹੀ ਨਹੀਂ, ਸਭ ਸਵੇਰੇ ਸਵੇਰੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਤੁਰ ਜਾਂਦੇ ਹੈਗੇ ਆ, ਸਭ ਦੀਆਂ ਲਾਈਫ ਦੇ ਵਿੱਚ ਆਪਣੀ ਆਪਣੀ ਪ੍ਰੋਬਲਮ ਚੱਲ ਰਹੀਆਂ। ਬੁੱਢਾ ਨਾਲਾ ਵਿਚਾਰਾ ਰੋਈ ਜਾਂਦਾ, ਬੁੱਢਾ ਨਾਲਾ ਉੱਥੇ ਦਾ ਉੱਥੇ। ਤੇ ਹੁਣ ਕਹਿੰਦੇ ਵੀ ਕਮਲਿਆਂ ਦਾ ਵਿਹੜਾ ਤੇ ਸਮਝਾਵੇ ਕਿਹੜਾ। ਆ ਅੰਧੇਰੀ ਨਗਰੀ ਚੌਪਟ ਰਾਜਾ, ਆ ਜਿਹੜੀ ਸਰਕਾਰ ਹੈ ਝਾੜੂ ਦੀ, ਆਮ ਆਦਮੀ ਪਾਰਟੀ ਦੀ। ਤੁਸੀਂ ਦਿੱਲੀ ਵਿੱਚ ਇਹਨਾਂ ਦਾ ਹਾਲ ਦੇਖ ਲਿਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਹੁਣੀ ਜੇਲ੍ਹ ਚੋਂ ਛੁੱਟੇ, ਜ਼ਮਾਨਤ ਹੋਈ, ਚੀਫ ਮਿਨਿਸਟਰੀ ਦੀ ਸੀਟ ਤੋਂ ਉਹਨਾਂ ਨੂੰ ਕਰਪਸ਼ਨ ਦੇ ਕੇਸਿਸ ਦੇ ਤਹਿਤ ਚੱਲਦੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਉਹਨਾਂ ਦੀ ਜਗ੍ਹਾ ਤੇ ਹੁਣ ਕੋਈ ਹੋਰ ਚੀਫ ਮਿਨਿਸਟਰ ਬਣ ਗਿਆ। ਇੱਥੇ ਦੇ ਚੀਫ ਮਿਨਿਸਟਰ ਸਾਹਿਬ ਵੀ ਉਹਨਾਂ ਦੀ ਇੱਕ ਤਰ੍ਹਾਂ ਦੀ ਕਠਪੁਤਲੀ ਦੀ ਤਰ੍ਹਾਂ ਕੰਮ ਕਰ ਰਹੇ ਹੈਗੇ ਨੇ। ਹੁਣ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਵੀਹ ਚ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਲਿਆਏ, ਉਹਨਾਂ ਸਾਡੇ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਇੱਕ ਨਬੂਲਾ ਕੰਪਨੀ ਨੂੰ ਲਿਆਏ। ਉਹਨਾਂ ਨਬੂਲਾ ਕੀ ਗੁਲ ਖਿਲਾਏਗੀ? ਉਹ ਖਿਲਾੜੀ ਤਾਂ ਆਪਣਾ ਖੇਲ ਕਰ ਗਿਆ, ਹੁਣ ਨਿੰਬੂਲਾ ਆ ਹੁਣ ਕੀ ਖੇਲ ਕਰੂਗੀ, ਆ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੂਗਾ ਜੀ। ਜੋ ਮੈਨੂੰ ਵੀ ਸੁਣਨ ਚ ਆਇਆ ਹੈਗਾ ਵੀ ਇਹ ਸਾਢੇ ਅੱਠ ਸੌ ਕਰੋੜ ਰੁਪਈਆ ਹੋਰ ਇੱਕ ਬਜਟ ਬਣਾਉਣ ਜਾ ਰਹੇ ਹੈ, ਇੱਕ ਹੋਰ ਡੀਪੀਆਰ ਬਣਾਉਣ ਜਾ ਰਹੇ ਹੈ, ਤੇ ਆ ਨਿੰਬੂਲਾ ਕੰਪਨੀ ਉਹ ਉਸ ਪੈਸੇ ਦੇ ਨਾਲ ਆ ਬੁੱਢੇ ਨਾਲੇ ਨੂੰ ਸਾਫ਼ ਕਰੇਗੀ। ਮੈਂ ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਕਰਦਾ, ਮੈਂ ਸਾਢੇ ਤਿੰਨ ਚਾਰ ਸਾਲ ਦਾ ਲੋਕਾਂ ਨੂੰ ਅਵੇਅਰ ਕਰ ਰਿਹਾ ਵੀ ਆਹ ਗਲਤ ਕੰਮ ਹੋ ਰਿਹਾ, ਆਹ ਗਲਤ ਕੰਮ ਹੋ ਰਿਹਾ। ਜੇ ਭਗਵੰਤ ਮਾਨ ਸਾਹਿਬ ਵਾਕਈ ਹੀ ਕਹਿੰਦੇ ਵੀ ਜ਼ੀਰੋ ਕਰਪਸ਼ਨ ਤੇ ਜ਼ੀਰੋ ਟੋਲਰੈਂਸ ਵਾਲੀ ਆ ਸਰਕਾਰ ਹੈਗੀ ਹੈ, ਤੇ ਉਹ ਸਾਡੇ ਵਰਗੇ ਬੰਦਿਆਂ ਨੂੰ ਕਮੇਟੀ ਦੇ ਵਿੱਚ ਲੈਣ, ਅਸੀਂ ਉਹ ਨਿੰਬੂਲਾ ਕੰਪਨੀ ਦੀ ਇੰਟਰਵਿਊ ਲਈਏ ਬਈ ਉਹ ਕਿਸ ਤਰੀਕੇ ਦੇ ਨਾਲ ਆ ਬੁੱਢੇ ਨਾਲੇ ਨੂੰ ਸਾਫ਼ ਕਰੂਗੀ, ਕਿਹੜੀ ਤਕਨੀਕ ਹੈ ਉਹਦੇ ਕੋਲ, ਕਿਹੜੀ ਜਾਦੂ ਦੀ ਛੜੀ ਹੈਗੀ ਹੈ, ਉਸ ਕੰਪਨੀ ਨੇ ਕੀ ਪਹਿਲੇ ਇਸ ਤਰ੍ਹਾਂ ਦਾ ਕੋਈ ਨਾਲਾ ਸਾਫ਼ ਕੀਤਾ ਹੈ, ਉਸਦੀ ਪ੍ਰੀਵੀਅਸ ਉਹਦੀ ਹਿਸਟਰੀ ਉਹਦੀ ਕੀ ਹੈ, ਉਹਦੀ ਕੋਈ ਸਕਸੈਸ ਸਟੋਰੀ ਹੈਗੀ ਹੈ। ਵੀ ਐਵੇਂ ਆਪਾਂ ਕਹਿ ਤਾ ਜੀ ਸੀਐਮ ਸਾਹਿਬ ਇੱਕ ਨਿੰਬੂਲਾ ਕੰਪਨੀ ਨੂੰ ਲਿਆਏ ਤੇ ਹੋਰ ਭੱਠਾ ਬਹਿ ਜਾਊਗਾ, ਜੋ ਭੱਠਾ ਪਹਿਲੇ ਦੋ ਢਾਈ ਸਾਲ ਸਰਕਾਰ ਨੂੰ ਹੋ ਰਹਿ ਗਏ ਹੈਗੇ ਨੇ। ਕੱਲ੍ਹ ਨੂੰ ਜੇ ਕਿਤੇ ਆ ਆਹ ਸਰਕਾਰ ਦੁਬਾਰਾ ਤੇ ਨਹੀਂ ਜਿੱਤੀ, ਜਦੋਂ ਕਿ ਇਹਨਾਂ ਦੇ ਜਿੱਤਣ ਦੇ ਹੁਣ ਦੁਬਾਰਾ ਤੇ ਸਰਕਾਰ ਬਣਨ ਦੇ ਇਹਨਾਂ ਦੇ ਕੋਈ ਅਸਾਰ ਨਹੀਂ ਹੈਗੇ, ਤੇ ਕੱਲ੍ਹ ਨੂੰ ਭਗਵੰਤ ਮਾਨ ਸਾਹਿਬ ਨੇ ਚਲੇ ਜਾਣਾ ਹੈਗਾ, ਸਰਕਾਰ ਕੱਲ੍ਹ ਨੂੰ ਕੋਈ ਹੋਰ ਆ ਜਾਊਗੀ ਹੈ, ਫਿਰ ਕੋਈ ਮੰਨ ਲਓ ਵੀ ਕੋਈ ਹੋਰ ਸਰਕਾਰ ਆ ਗਈ, ਭਗਵੰਤ ਮਾਨ ਸਾਹਿਬ ਚਲੇ ਗਏ, ਸਾਢੇ ਅੱਠ ਸੌ ਕਰੋੜ ਰੁਪਏ ਫਿਰ ਫੂਕਿਆ ਗਿਆ, ਫਿਰ ਢਾਈ ਸਾਲਾਂ ਬਾਅਦ ਇੱਕ ਨਵੀਂ ਸਰਕਾਰ ਆ ਜਾਊਗੀ, ਫਿਰ ਉਹ ਵੀ ਲਿਆਊਗੀ ਹਜ਼ਾਰ ਕਰੋੜ ਦਾ ਪ੍ਰੋਜੈਕਟ। ਆਹ ਨਿੰਬੂਲਾ ਫੜ ਕੇ ਲੈ ਕੇ ਆਏ ਨੇ, ਉਹ ਕੋਈ ਹੋਰ ਕਿਸ ਨੂੰ ਫੜ ਲਿਆਊਗੇ। ਤੇ ਆਹ ਪਿਛਲੇ ਵੀਹ ਸਾਲਾਂ ਤੋਂ ਲੁਧਿਆਣੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਧੋਖਾ ਹੁੰਦਾ ਆ ਰਿਹਾ। ਔਰ ਸਾਡੀ ਮੈਂ ਵੀ ਇਸ ਗੱਲੋਂ ਵੀ ਮੈਂ ਹੈਰਾਨ ਹੈ ਵੀ ਸਾਡੀ ਪਬਲਿਕ ਵੀ ਸੁੱਤੀ ਪਈ ਹੈ, ਸਾਡੇ ਲੁਧਿਆਣਾ ਦੇ ਲੋਕ ਵੀ ਸੁੱਤੇ ਪਏ ਨੇ, ਜਿਹੜੇ ਕਿ ਇਸ ਬਈ ਉਹਨਾਂ ਦਾ ਸਰੇਆਮ ਉਹਨਾਂ ਦੇ ਪੈਸੇ ਨਾਲ ਲੁੱਟ ਹੋ ਰਹੀ ਹੈ ਔਰ ਕੋਈ ਬੋਲਦਾ ਹੀ ਨਹੀਂ। ਦੇਖੋ ਮਜ਼ੇ ਦੀ ਗੱਲ ਹੈ, ਕੋਈ ਬੋਲਦਾ ਹੀ ਨਹੀਂ। ਸਭ ਸਵੇਰੇ ਸਵੇਰੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਤੁਰ ਜਾਂਦੇ ਹੈਗੇ ਆ, ਸਭ ਦੀਆਂ ਲਾਈਫ ਦੇ ਵਿੱਚ ਆਪਣੀ ਆਪਣੀ ਪ੍ਰੋਬਲਮ ਚੱਲ ਰਹੀਆਂ। ਬੁੱਢਾ ਨਾਲਾ ਵਿਚਾਰਾ ਰੋਈ ਜਾਂਦਾ, ਬੁੱਢਾ ਨਾਲਾ ਉੱਥੇ ਦਾ ਉੱਥੇ। ਤੇ ਹੁਣ ਕਹਿੰਦੇ ਵੀ ਕਮਲਿਆਂ ਦਾ ਵਿਹੜਾ ਤੇ ਸਮਝਾਵੇ ਕਿਹੜਾ।